ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾਲੀ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਉਹ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੈਨੂੰ ਤੀਜੇ ਦਿਨੋਂ ਫਿਲਮ ਦਿਖਾਉਂਦਾ ਨੀ, ਹੱਥੀਂ ਭੁੰਨ ਕੇ ਬਦਾਮ ਖਵਾਉਂਦਾ ਨੀ। ਤੈਨੂੰ ਤੀਜੇ ਦਿਨੋਂ ਫਿਲਮ ਦਿਖਾਉਂਦਾ ਨੀ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨੀ। ਕੱਬਾ ਗਹਿਣਿਆਂ ਦਾ ਪਾ ਕੇ ਤੂੰ ਰੱਖਦੀ, ਝੂਟੇ ਜੀਪੀ ਉੱਤੇ ਲੈਂਦੀ ਨਾ ਤੂੰ ਥੱਕਦੀ। ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ ਨੀ, ਉਹਦੇ ਇਸ਼ਕੇ ਦਾ ਪਾਰਾ ਹੈ ਭੋਲੀਏ, ਜੋ ਤੇਰੀ ਨਾੜ ਨਾੜ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਉਹ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਉਹਦੇ ਪੈਸੇ ਨੇ ਇਹ ਜਾਦੂ ਜਿਹਾ ਪਾ ਲਿਆ, ਤੇਰੇ ਦਿਲ ਤੇ ਦਿਮਾਗੀ ਉੱਤੇ ਛਾ ਗਿਆ। ਉਹਦੇ ਪੈਸੇ ਨੇ ਇਹ ਜਾਦੂ ਜਿਹਾ ਪਾ ਲਿਆ, ਤੇਰੇ ਦਿਲ ਤੇ ਦਿਮਾਗੀ ਉੱਤੇ ਛਾ ਗਿਆ। ਨਿੱਤ ਨਵੇਂ ਤੈਨੂੰ ਸੂਟ ਪਵਾਉਂਦਾ ਨੀ, ਜਣੇ ਖਣੇ ਕੋਲ ਫਿਰਦਾ ਦਿਖਾਉਂਦਾ ਨੀ। ਉਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ ਨੀ, ਉਹਦੇ ਜ਼ੋਰ ਨੂੰ ਤਾਂ ਸਾਰਾ ਜੱਗ ਜਾਣਦਾ, ਉਹ ਬਾਹਾਂ ਤੇ ਪਹਾੜ ਤੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਸਾਡਾ ਚੱਲਣਾ ਕੀ ਜ਼ੋਰ ਨੀ ਗਰੀਬਾਂ ਦਾ, ਫਲ ਭੋਗਣਾ ਏ ਪੈਂਦਾ ਨੀ ਨਸੀਬਾਂ ਦਾ। ਸਾਡਾ ਚੱਲਣਾ ਕੀ ਜ਼ੋਰ ਨੀ ਗਰੀਬਾਂ ਦਾ, ਫਲ ਭੋਗਣਾ ਏ ਪੈਂਦਾ ਨੀ ਨਸੀਬਾਂ ਦਾ। ਪਰ ਭੁੱਲੇਗੀ ਕਿਵੇਂ ਤੂੰ ਪਹਿਲਾ ਪਿਆਰ ਨੀ, ਸੰਧੂ ਯਾਦ ਤੈਨੂੰ ਆਊ ਵਾਰ ਵਾਰ ਨੀ। ਉਹ ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਉਹ ਦੇ ਜਾ ਦੇ ਜਾ ਨੀ ਪਿਆਲਾ ਉਹਨੂੰ ਜ਼ਹਿਰ ਦਾ, ਜੋ ਖੂਨ ਦੇ ਹੰਝੂ ਡੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ।
ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।